ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਬਾਰਾਂ ਵੱਜ ਚੁੱਕੇ ਨੇ ਤੇ ਗੁਆਂਢੀਆਂ ਨੇ ਵਿਆਹ ਤੇ ਉਹਨਾਂ ਨੇ ਵਿਆਹ ਤੇ ਵੀ ਜਾਣਾ। ਪਹਿਲਾਂ ਪਰਨੀਤ ਨੂੰ ਦਵਾਈ ਦਵਾ ਕੇ ਲਿਆਇਆ ਤੇ ਉਦੋਂ ਪਹਿਲਾਂ ਘਰ ਦੇ ਕੰਮ। ਤੇ ਮਿਸਤਰੀ ਆਪਣਾ ਅੱਜ ਬਦਲ ਗਿਆ, ਜਿਹੜਾ ਉਹਦਾ ਪਾਰਟਨਰ ਆ ਮਿਸਤਰੀਆਂ ਦਾ, ਕੋਠੀਆਂ ਦੇ ਠੇਕੇ ਲੈਂਦੇ ਨੇ, ਦੂਜਾ ਮਿਸਤਰੀ ਆਇਆ। ਕਿਉਂ ਉਹ ਆਉਂਦਾ ਸੀ, ਬਾਈ ਨੂੰ ਕਿਤੇ ਫੋਨ ਆ ਗਿਆ, ਕਿਤੇ ਉਹਨੂੰ ਜਾਣਾ ਪੈਂਦਾ ਸੀ ਕਿਸੇ ਦੇ, ਕਈ ਥਾਂ ਠੇਕੇ ਲਈ ਬੈਠੇ ਨੇ, ਇਸੇ ਕਰਕੇ ਦੂਜਾ ਇਹਦਾ ਪਾਰਟਨਰ ਆ ਗਿਆ ਅੱਜ। ਚਲੋ ਅੱਜ ਰਦੇ ਲੱਗਣਗੇ ਜਿਹੜੇ ਚਾਰ, ਕੰਧ ਆਪਣੀ ਅੱਜ ਲਵੇ ਲੱਗ ਜੂ ਤੇ ਹੇਠਾਂ ਬਾਥਰੂਮਾਂ ਨੇ ਨਿਵਾਂ ਭਰਤੀਆਂ ਨੇ ਤੇ ਕਈ ਕੰਮ ਹੋ ਚੁੱਕੇ ਨੇ। ਤੇ ਵਿੱਚ ਵੀਰ ਮੈਨੂੰ ਸਵਾਲ ਕਰਦੇ ਸੀ ਕਿ ਬਈ ਐਂ ਦੱਸੋ, ਤੁਸੀਂ ਕੋਠੀ ਪਾਉਂਦੇ ਹੋ ਕਿ ਘਰ ਪਾ, ਮਤਲਬ ਕਿ ਪਸ਼ੂ ਵਾਲਾ ਪਾਉਂਦੇ ਹੋ, ਕੀ ਸਿਸਟਮ ਹੈ? ਸਾਡੇ ਕੋਲੇ ਤਕਰੀਬਨ ਦਸ ਬਾਰਾਂ ਪਸ਼ੂ ਨੇ ਤੇ ਪਸ਼ੂ ਅਸੀਂ ਵੀਹ ਪੱਚੀ ਕਰਨੇ ਨੇ ਸਾਲ ਡੇਢ ਸਾਲ ਦੇ ਅੰਦਰ ਅੰਦਰ, ਤੇ ਉਹ ਪਸ਼ੂ ਸਾਡੇ ਉੱਧਰ ਹੀ ਸੈੱਟ ਨੇ ਜੀ। ਕਈ ਅਸੀਂ ਨਾ ਚਾਰ ਕੁ ਮੱਝਾਂ ਨਾ ਇੱਧਰ ਕਰਾਂਗੇ ਵੀ ਉਹ ਕਰ ਕਾਰਨ ਕੀ ਹੈ ਕਰਨ ਦਾ, ਕਈ ਵਾਰ ਪਸ਼ੂ ਲਵੇਰਾ ਜਦੋਂ ਸੂੰਦਾ ਰਾਤ ਨੂੰ ਉੱਧਰ ਰਾਖੀ ਰੱਖਣੀ ਔਖੀ ਹੈ ਤੇ ਇੱਥੇ ਪਸ਼ੂ ਲਵੇ ਰਹੇ ਨਾ, ਕੁੱਤੇ ਨਹੀਂ ਕੱਟੇ ਨੂੰ ਉਹਦੇ ਜਾਲਿਆਂ ਕਰਕੇ ਆਉਂਦੇ ਨੇ ਵੀ ਕਈ ਵਾਰ ਕੁੱਤੇ ਨਾ ਚਿੰਬੜ ਜਾਣ ਉੱਧਰ। ਜਦੋਂ ਮੱਝ ਸੂ ਕੇ ਮਹੀਨੇ ਵੀਹ ਦਿਨਾਂ ਦਾ ਹੋ ਗਿਆ ਕੱਟਰੂ, ਫਿਰ ਉੱਧਰ ਵਗ ਜਾ ਕਰੂ, ਦਿਨੇ ਉੱਧਰ ਰਾਤ ਨੂੰ ਇੱਧਰ। ਇਹਦੇ ਕਰਕੇ ਚਾਰ ਕੁ ਪਸ਼ੂਆਂ ਦਾ ਕਰਿਆ। ਜਿਹੜਾ ਵੱਡਾ ਮੀਂਹ ਪਿਆ ਸੀ ਉਹਦੇ ਵਿੱਚ ਆਪਣੀ ਜਗ੍ਹਾ ਬਿਲਕੁਲ ਖਤਮ ਹੋ ਗਈ ਦੀ ਚੌਕ ਬਰਾਂਡੇ ਬਰੂੰਡੇ ਤੇ ਤਕਰੀਬਨ ਵੀਹ ਤੀਹ ਹਜ਼ਾਰ ਦੀ ਤੂੜੀ ਖਰਾਬ ਹੋ ਗਈ ਆਪਣੇ ਇੱਧਰ। ਸਾਰੇ ਵੀਰ ਕਮੈਂਟਾਂ 'ਚ ਪੁੱਛਦੇ ਨੇ ਤੇ ਸਾਰੇ ਵੀਰ ਕਮੈਂਟਾਂ 'ਚ ਪੁੱਛਦੇ ਨੇ ਵੀ ਤੁਸੀਂ ਘਰ ਕਿਵੇਂ ਪਾ ਰਹੇ ਹੋ। ਇੱਕ ਤਾਂ ਨਾ ਜੀ ਜਿਹੜੇ ਆਪਣੇ ਬਾਥਰੂਮ ਨੇ, ਪੁਰਾਣੇ ਬਾਥਰੂਮ, ਉਹ ਬਿਲਕੁਲ ਖਟਾਰਾ ਹਾਲਤ 'ਚ ਹੋ ਚੁੱਕੇ ਨੇ। ਉਹਨਾਂ ਨੂੰ ਪਾਇਆਂ ਨੂੰ ਤੀਹ ਸਾਲ ਹੋ ਗਏ ਨੇ, ਪੈਂਤੀ, ਤੇ ਉਹਨਾਂ ਦੀ ਜਿਹੜੀ ਡੇਟ ਆ ਮਤਲਬ ਕਿ ਕੰਮ ਕਰਨੀ ਲੰਘ ਚੁੱਕੀ ਆਪਾਂ ਆਪਣੇ ਹਿਸਾਬ ਨਾਲ ਲਾਈਏ ਜੇ। ਡੈਡੀ ਹੋਰੀ ਨੇ ਪਾਏ ਤੀ, ਮੈਂ ਛੋਟਾ ਹੋਇਆ ਸੀ ਉਦੋਂ ਅੱਠ ਦਸ ਸਾਲ ਦਾ। ਤੇ ਆਪਾਂ ਬਾਥਰੂਮ ਇੱਕ ਸਾਈਡ 'ਤੇ ਕਰ ਦਿੱਤੇ ਨੇ ਤੇ ਇੱਕ ਆਪਾਂ ਨੇ ਬਰਾਂਡਾ ਪਾਉਣਾ, ਇੱਕ ਗੱਡੀ ਦੇ ਟਰੈਕਟਰ ਤੇ ਕੁਛ ਸੰਦ ਖੜ੍ਹਦੇ ਵੀ ਦੋ ਗੱਡੀਆਂ ਖੜ੍ਹ ਜਾਣ, ਦੋ ਟਰੈਕਟਰ, ਉਹ ਬਰਾਂਡਾ ਪਾਉਣਾ। ਇੱਕ ਜਿੱਥੇ ਬਾਥਰੂਮ ਨੇ ਢਾਹ ਕੇ ਉੱਥੇ ਬਣਾਉਣਾ ਆਪਾਂ ਵਧੀਆ ਟੌਪ ਦਾ ਕਮਰਾ। ਕਿਉਂ ਪੰਚਾਇਤੀ ਕੰਮ ਨੇ, ਕੋਈ ਬਾਹਰੋਂ ਆਉਂਦਾ, ਹਰੇਕ ਬੰਦੇ ਨੂੰ ਅੰਦਰ ਨਹੀਂ ਵਾੜਿਆ ਜਾਂਦਾ ਉਹਦੇ ਅੰਦਰਲੇ ਘਰ ਜੀ। ਤੇ ਉੱਥੇ ਗੇਟ 'ਚ ਕਮਰਾ ਹੋਊਗਾ, ਉੱਥੇ ਮੈਂ ਬੈਠਾ ਹੋਇਆ ਕਰੂ, ਮੇਰੇ ਕੋਲੇ ਉੱਥੇ ਆ ਕੇ ਮੁੜ ਜਾ ਕਰੂ ਅਗਲਾ। ਇਹ ਗੱਲ ਅਸੀਂ ਬਿਉਂਤ ਨਾਲ ਕੰਮ ਕਰਿਆ ਗਾ ਤੇ ਤੁਹਾਨੂੰ ਵੀ ਜੇ ਬਿਉਂਤ ਚੰਗੀ ਲੱਗੀ ਦੱਸਿਓ ਤੇ ਮੇਰੀ ਪੱਗ ਦੱਸਿਓ। ਅੱਜ ਮੈਂ ਸਾਲ ਬਾਅਦ ਪੱਗ ਬੰਨੀ ਆ ਤਕਰੀਬਨ, ਪਿਛਲੇ ਵਿਆਹ ਵੇਲੇ ਦੀ ਬੰਨੀ ਹੋਈ ਸੀ ਤੇ ਕਿਵੇਂ ਲੱਗੀ? ਥੋੜ੍ਹਾ ਜਿਹਾ ਮੈਨੂੰ ਲੱਗਿਆ ਤਾਂ ਹੋਰ ਹੋਰੋਂ ਜੇ, ਕਿਉਂ ਇਹ ਸਾਲ ਬਾਅਦ ਵਾਂਗੂ ਬੰਨੀ ਆ ਪੱਗ, ਪਰ ਨਹੀਂ ਬੰਨਿਆ ਹੁੰਦਾ ਗਾ। ਤੇ ਪੱਗ ਬਾਰੇ ਵੀ ਜ਼ਰੂਰ ਦੱਸਿਓ ਕਿਵੇਂ ਲੱਗੀ। ਤੇ ਹੁਣ ਜਾਊਂਗਾ ਮੈਂ ਵਿਆਹ, ਨੀਤੂ ਜਾਊ ਨਾਲ ਮੇਰੇ ਤੇ ਮੇਰਾ ਪੁੱਤ ਵੀ ਤਿਆਰ ਹੋਇਆ ਬੈਠਾ ਗਾ। ਤੇ ਅਸੀਂ ਘੰਟਾ ਦੋ ਘੰਟੇ ਵਿਆਹ 'ਚ ਲਾ ਕੇ ਉੱਧਰ ਭੀਖੀ ਜਾਣਾ ਅਮਨ ਨੂੰ ਲੈ ਕੇ। ਫਿਰ ਵਿਆਹ 'ਚ ਦੋ ਤਿੰਨ ਵਿਆਹ ਇਕੱਠੇ ਨੇ, ਇਹਨਾਂ ਨੇ ਵੀ ਜ਼ਿਆਦਾ ਕੋਈ ਸਮਾਨ ਖਰੀਦੋ ਫਰੋਖਤ ਕਰਨੀ ਹੋਣੀ ਜਿਹੜੀ ਚੀਜ਼ ਉਹ ਲਿਆਉਣਗੇ, ਇਹਨਾਂ ਬੱਚਿਆਂ ਨੂੰ ਲੈ ਕੇ ਜਾਣਾ ਫਿਰ।
ਕਬੀਲਦਾਰੀ ਨੇ ਉਤਲੇ ਬੰਦੇ ਨੂੰ ਇੰਨਾ ਕੰਮ ਰਹਿੰਦਾ ਜੀ, ਆਉਣਾ ਜਾਣਾ। ਪਹਿਲਾਂ ਮੇਰੀ ਪ੍ਰਨੀਤ ਨੂੰ ਦਵਾਈ ਦਵਾ ਕੇ ਲਿਆਇਆ ਮੈਂ। ਕਿਉਂ ਪ੍ਰਨੀਤ?
ਹਾਂਜੀ।
ਚੱਲੇਗਾ ਵਿਆਹ ਤਾਂ ਮੇਰੇ ਨਾਲ?
ਹਾਂਜੀ।
ਤਿਆਰ?
ਹਾਂਜੀ।
ਮੂੰਹ ਉੱਡ ਗਿਆ ਜੀ ਪ੍ਰਨੀਤ ਦਾ, ਬ- ਬਿਮਾਰੀ ਨੇ ਦੱਬਤੀ ਪੂਰੀ। ਬਹੁਤ ਢਿੱਲ ਰਹੀ ਹੈਗੀ, ਲੱਤ ਲੰਗ ਮਾਰ ਕੇ ਤੁਰਦੀ ਹੈ ਹੁਣ ਵੀ। ਮੇਰੀ ਧੀ ਰਾਣੀ, ਮੈਂ ਦਵਾਈ ਬੂਟੀ ਬਹੁਤ ਗੌਰ ਨਾਲ ਦਵਾਈ ਹੈ। ਫਰੂਟ ਇਹਨੂੰ ਧੱਕੇ ਨਾਲ ਲੜ ਲੜ ਖਵਾਉਂਦਾ ਰਿਹਾ, ਪੁੱਤ ਖਾ ਲਾ ਖਾ ਲਾ। ਤੇ ਅੱਜ ਇਹਨੂੰ ਨੌਵਾਂ ਦਿਨ ਅੱਠਵਾਂ ਸਕੂਲ ਗਈ ਨੂੰ। ਚਲੋ ਪਰਮਾਤਮਾ ਭਲੀ ਕਰੇ, ਹੁਣ ਜਾਣ ਲੱਗ ਜਾਣਗੇ। ਤੇ ਸੋਮਵਾਰ ਤੋਂ ਭੇਜਿਆ ਕਰੂੰ, ਇਹ ਦੋ ਦਿਨ ਰੈਸਟ ਹੋਰ ਕਰ ਲੈਣ ਦੇ। ਕਿਉਂ ਜੀ, ਜੇ ਬੱਚਾ ਹੁਣ ਮਾੜਾ ਜਿਹਾ ਲੋਟ ਹੋਇਆ ਤੇ ਰਿਕਵਰ ਹੋਇਆ ਗਾ ਸਰੀਰ ਬੁਖਾਰ ਤੋਂ, ਜੇ ਆਪਾਂ ਇਹਦੇ ਫੇਰ ਪਾ ਭਾਰ ਪਾਤਾ ਫੇਰ ਨਹੀਂ, ਬੱਚਾ ਢਿੱਲਾ ਹੋ ਜੇ, ਪੈਸੇ ਲੱਗਣ ਨੂੰ ਫੇਰ ਤਾਂ ਹੋ ਜਾਣਾ, ਨਾਲੇ ਬੱਚੇ 'ਚ ਜਾਨ ਨਹੀਂ ਰਹਿੰਦੀ। ਹੁਣ ਵੀ ਇਹਦਾ ਮੂੰਹ ਕਮਲਾਇਆ ਰਹਿੰਦਾ ਗਾ, ਮੇਰਾ ਜੀਅ ਨਹੀਂ ਲੱਗਦਾ ਦੇਖ ਕੇ। ਪੁੱਤਾਂ ਨਾਲੋਂ ਵੀ ਵੱਧ ਪਿਆਰੀ ਆ ਮੈਨੂੰ ਧੀ ਆਪਦੀ। ਤੇ ਇੱਧਰ ਕੰਮ ਚੱਲ ਰਿਹਾ ਮਿਸਤਰੀ ਦਾ, ਨਵਾਂ ਮਿਸਤਰੀ ਦਿਖਾਉਣਾ ਤੁਹਾਨੂੰ, ਕਿੰਨੀ ਕੁ ਕੰਧ ਕੱਢਤੀ ਹੈ, ਕਿੱਥੇ ਬਾਥਰੂਮਾਂ ਦੀਆਂ ਨਿਵਾਂ ਨੇ, ਸਾਰਾ ਦਿਖਾਉਣੇ ਆ। ਬਣੇ ਰਹੋ ਬਲੌਗ ਨਾਲ, ਆਜੋ ਜੀ। ਹੋ ਸਕਦਾ ਅਸੀਂ ਦੋ ਇੱਕ ਦੋ ਮਿੰਟ ਚਾਰ ਮਿੰਟ ਤੁਹਾਨੂੰ ਵਿਆਹ ਦੀ ਵੀਡੀਓ ਵੀ ਦਿਖਾਈਏ। ਆਓ ਜੀ, ਚੱਲਦੇ ਹਾਂ ਫਿਰ। ਅੱਜ ਮਾਤਾ ਵੀ ਖੁਸ਼ ਹੈ ਵੀ ਕੰਧ ਨਿਕਲ ਜੂਗੀ, ਚੱਲ ਉੱਚੀ ਹੋ ਜੂ। ਬਾਈ ਕੁੱਤਿਆਂ ਨੇ ਬਹੁਤ ਔਖਾ ਕਰ ਰੱਖਿਆ ਸੀ। ਇੱਧਰ ਤਾਂ ਇੱਕ ਸੈੱਡ ਹੈ, ਸੈੱਡ ਤੋਂ ਗਾਹਾਂ ਉਹਨਾਂ ਨੇ ਵੀ ਕੰਧ ਡਿੱਗੀ ਪਈ ਆ, ਉਧਰੋਂ ਕੁੱਤੇ ਆ ਜਾਂਦੇ ਸੀ ਇੱਧਰ ਨੂੰ। ਤੇ ਅੱਜ ਮਾਮਾ ਡਾਉਣ ਲੱਗਦਾ। ਮਾਮਾ ਕਿਵੇਂ ਗੱਲ ਆ, ਕਿਵੇਂ ਅੱਜ ਉਦਾਸ ਜਿਹਾ ਬੈਠਾ ਹੈ? ਰੰਗ ਦਾ ਠੀਕ ਹੈ, ਠੀਕ ਹੈ। ਬਿਉਂਤੀ ਬੰਦਾ, ਮੈਨੂੰ ਤਾਂ ਨਾ ਹੀ ਸਿਆਣੇ ਬੰਦੇ ਦਾ ਇੰਨਾ ਸੁੱਖ ਹੁੰਦਾ। ਮੈਂ ਤਾਂ ਬਾਹਰ ਅੰਦਰ ਆਉਣ ਜਾਣਾ ਰਹਿਣਾ, ਉਰੇ ਕੋਈ ਮਿਸਤਰੀਆਂ ਨੂੰ ਲੋੜ ਆ ਚੀਜ਼ ਦੀ, ਉਹ ਦੁਕਾਨ ਤੋਂ ਲਿਆਉਣੀ ਹੈ। ਮਾਮੇ ਉਰੇ ਜਾਣਦੇ ਨੇ ਸਾਰੇ, ਮਾਮਾ ਆਪੇ ਹੀ ਲਿਆਉਂਦਾ। ਹਾਂ, ਮਾਮੇ ਦੇ ਅੰਕ 'ਚ ਆ ਸਾਰਾ ਕੰਮ, ਮਾਮਾ ਇਹੀ ਗੱਲ ਕਹਿ ਰਿਹਾ। ਭੈਣ ਭਾਈਆਂ ਦਾ ਆਪ 'ਚ ਕਰ ਰਹੇ ਸੀ ਰਹੇ ਨੇ, ਮੈਂ ਵੀਡੀਓ ਬਣਾਉਂਦਾ ਆ ਗਿਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਪਿਆ। ਬਾਥਰੂਮ ਆਪਣੇ ਇੱਥੇ ਆ ਗਏ ਬਾਈ, ਦੋ ਬਾਥਰੂਮ ਨੇ, ਦੋਨੇ ਬਾਥਰੂਮ ਵਿੱਚ ਹੀ ਟੋਇਲਟ ਵਗੈਰਾ ਸਾਰਾ ਦੋਨੇ ਅਟੈਚ ਬਣਾਵਾਂਗੇ, ਦੋ ਬਣਾਵਾਂਗੇ ਆਪਾਂ ਜੀ। ਕਈ ਵਾਰ ਜਦੋਂ ਪ੍ਰੋਗਰਾਮ ਹੁੰਦਾ ਔਰ ਇੱਕ 'ਚ ਔਖਾ ਹੋ ਜਾਂਦਾ ਜੀ। ਅਟੈਚ ਬਾਥਰੂਮ ਦੋਨੇ ਪੂਰੇ ਟੌਪ ਦੇ ਬਣ ਜਾਣਗੇ ਤੇ ਦੋਨਾਂ 'ਚ ਸੀਟਾਂ ਲੱਗ ਜਾਣਗੀਆਂ। ਨਹਾਉਣ ਨੂੰ ਖੁੱਲ੍ਹੇ ਛੇ ਬਾਏ ਛੇ ਦੇ ਨੇ ਤੇ ਪੂਰੇ ਖੁੱਲ੍ਹੇ ਬਣ ਜਾਣਗੇ। ਜਿਹੜੀ ਆਹ ਖੂੰਜ ਆ ਗਈ, ਆਹ ਖੂੰਜ 'ਚ ਬਣ ਜੂਗਾ ਕੱਪੜੇ ਧੋਣ ਵਾਲੀ ਮਸ਼ੀਨ ਨੂੰ, ਸਾਰਾ ਲੈਟਰ ਪੈ ਜੂ ਤੇ ਆਹ ਕੰਧ ਢਹਿ ਜੂਗੀ ਤੇ ਆਹ ਸਾਰਾ ਵਿਹੜਾ ਬਣ ਜੂ ਆਪਣਾ, ਬਰਾਂਡੇ ਦੂਜੇ ਇੱਥੇ ਪੈ ਜਾਣਗੇ। ਤੇ ਤੁਸੀਂ ਪੁੱਛਦੇ ਵੀ ਘਰ ਵਾਸਤੇ ਮੈਸਾਂ ਵਾਸਤੇ ਪਾਉਣੇ ਕੋ, ਤੁਹਾਨੂੰ ਸਾਰੀ ਸਕੀਮ ਦੱਸਦਾ ਤੇ ਤੁਹਾਨੂੰ ਪਹਿਲਾਂ ਸਮਝ ਆ ਗਈ ਹੁਣ ਜਿਹੜੀਆਂ ਗੱਲਾਂ ਕਰੀਆਂ ਨੇ ਮੈਂ। ਤੇ ਆਹ ਜਗ੍ਹਾ ਤੇ ਬਾਥਰੂਮ ਢਾਹ ਕੇ, ਇਹ ਬਾਥਰੂਮ ਢਾਹ ਕੇ ਇੱਥੇ ਆਪਾਂ ਨਾ ਕਮਰਾ ਬਣਾ ਦਾਂਗੇ। ਅਗਲਾ ਇੱਧਰੋਂ ਗੇਟ ਚੋਂ ਆਇਆ ਬਈ, ਤਰਸੇਮ ਘਰੇ ਹੈਗਾ, ਕਹਿਤਾ ਵੀ ਇੱਧਰ ਬੈਠਾ ਬਈ ਕਮਰੇ 'ਚ, ਇੱਥੇ ਅਗਲਾ ਵੜ ਕੇ ਮੁੜ ਜਾ ਕਰੂਗਾ। ਚਾਹ ਪਾਣੀ ਮੈਂ ਇੱਥੇ ਲਿਆ ਕੇ ਪਿਆ ਦਿਆ ਕਰਾਂਗਾ ਬੰਦੇ ਨੂੰ, ਕੋਈ ਰਿਸ਼ਤੇਦਾਰ ਆਉਂਦਾ ਗਾਹਾਂ ਲੈ ਜੇ। ਹਰੇਕ ਬੰਦੇ ਨੂੰ ਅੰਦਰ ਵੀ ਨਹੀਂ ਵਾੜਿਆ ਜਾਂਦਾ ਹੁੰਦਾ, ਇਸੇ ਕਰਕੇ ਇੱਥੇ ਕਮਰਾ ਬਣਾਵਾਂਗੇ। ਇੱਧਰ ਬਰਾਂਡਾ ਬਣ ਜੂਗਾ, ਜਿੱਥੇ ਬੀਬੀ ਉਰੇ ਬੈਠੇ ਨੇ ਉੱਥੇ ਬਰਾਂਡਾ ਬਣ ਜੂ ਇਸ ਲੋਟ ਆਏ। ਤੇ ਇੱਥੇ ਪੂਰਾ ਵਧੀਆ ਤਿੰਨ ਗਾਡਰੀਆਂ ਦੇ ਬਾਰਾਂ ਬਾਰਾਂ ਫੁੱਟ ਦੀਆਂ ਦੇ ਕਮਰਾ ਬਣ ਜੂ ਟੌਪ ਦਾ, ਪੂਰਾ ਪੂਰਾ ਖੁੱਲ੍ਹਾ ਕਮਰਾ ਬਣੂ ਆਪਣਾ ਹੈਂ।
ਤੇ ਇਹ ਸਾਡੇ ਕੰਮ ਧੰਦੇ ਚੱਲੀ ਜਾਂਦੇ ਨੇ, ਸਾਡੇ ਬਲੌਗਾਂ ਨੂੰ ਦਿਓ ਪਿਆਰ। ਤੇ ਅੱਜ ਮਾਮੇ ਦਾ ਦਿਮਾਗ ਉਧਰ ਨਹੀਂ, ਮਾਮੇ ਨੇ ਤੁਹਾਨੂੰ ਗੱਲਾਂ ਸੁਣਾਉਂਦੇ। ਮਾਮਾ ਕਹੇ ਨਾ ਮੇਰੇ ਸਪੈਸ਼ਲ ਇੰਟਰਵਿਊ ਕਰਾ ਦਿਓ ਚਾਰ।
ਅੱਜ ਜੱਗਾ ਮਿਸਤਰੀ ਸਾਡਾ ਬਦਲ ਕੇ ਆ ਗਿਆ।
ਤੇ ਬਾਈ ਬਾਰੇ, ਚਾਚੇ ਬਾਰੇ ਮੈਂ ਦੱਸਤਾ, ਮੈਂ ਕਿਹਾ ਵੀ ਇਹ ਪਾਰਟਨਰ ਨੇ ਮਿਸਤਰੀ, ਤੇ ਅੱਜ ਵੀ ਜੱਗਾ ਆ ਗਿਆ ਮਿਸਤਰੀ। ਕਿਉਂ ਇਹਨਾਂ ਨੇ ਕੋਠੀਆਂ ਨੇ ਕਈ ਠੇਕੇ ਲੈਤੇ, ਉਹਨੇ ਇਕੱਠਾ ਕੰਮ ਆ ਜੀ। ਤੇ ਹਿੰਮੀ ਉਹ ਕਿੱਥੇ ਅੱਜ? ਬੱਗੀ ਬੱਗੀ ਕਿਵੇਂ ਉੱਲੇ ਜਿਹੇ ਖੜ ਗਿਆ? ਠੀਕ ਹੈ। ਮਾਮਾ ਤੂੜੀ ਤਾੜੀ ਕਢਾ ਲਾ ਜਰਾ ਵਾਲਾ, ਤੂੜੀ ਤਾੜੀ ਕਢਾ ਲਾ, ਕੱਢ ਲੋ ਕਿ ਮਰਜ਼ੀ ਕੱਢੋ, ਇਹਦੇ ਹੱਥਾਂ ਨਾਲ ਕੱਢੋ। ਹੇਠਾਂ ਬਹਿ ਕੇ ਟੋਕਰੇ ਭਰੀ ਚਲੋ, ਦੋ ਚਾਰ ਟੋਕਾ ਇੱਥੇ ਹੀ ਸਿੱਟ ਲਓ, ਇੱਥੋਂ ਬਾਅਦ ਚ ਕੱਢ ਲਾਂਗੇ। ਹੈਂ, ਠੀਕ ਹੈ। ਇਹ ਹੈ ਜੀ ਜੱਗਾ ਮਿਸਤਰੀ। ਤੇ ਚਾਚਾ ਡਬਈ 'ਚ ਵੀ ਬਹੁਤ ਮਕਾਨ ਬਣਾ ਕੇ ਆਇਆ, ਡਬਈ 'ਚ ਇਹਨਾਂ ਨੇ ਲਾਏ ਨੇ ਦਸ ਪੰਦਰਾਂ ਸਾਲ। ਤੇ ਜਿਹੜਾ ਸਹਿਜ ਆਉਂਦਾ ਹੁੰਦਾ ਜੋ ਤੇਰਾ ਦੋਸਤ, ਉਹਦਾ ਡੈਡੀ ਹੈ ਜੀ। ਤੁਸੀਂ ਸਹਿਜ ਨੂੰ ਵੀ ਬਲੌਗਾਂ 'ਚ ਦੇਖਦੇ ਹੁੰਦੇ ਹੋ, ਤੇ ਉਹਦਾ ਡੈਡੀ ਹੈਗਾ। ਚਲੋ ਜੀ, ਮਿਲਦੇ ਅੱਗੇ ਤੁਹਾਨੂੰ। ਉਹ ਹੋਣਗੇ ਆ ਕੇ ਤਿਆਰ ਹੋ ਕੇ ਮਿਲ ਗਏ ਚ। ਤੇ ਆਪਾਂ ਦੂਜੇ ਗਵਾਂਢ ਤੇ ਵਿਆਹ ਜਾਂਦੇ, ਇੱਧਰ ਤੁਹਾਨੂੰ ਪਤਾ ਹੀ ਆਪਣੇ ਚਾਚੇ ਦੇ ਮੁੰਡੇ ਦਾ ਵਿਆਹ। ਤੇ ਇੱਧਰ ਵੀ ਚੜ ਗਈਆਂ ਕੜਾਹੀਆਂ, ਪੂਰਾ ਕੰਮ ਜੋਰਾਂ ਤੇ। ਕਿਆ ਬੰਟੀ ਵੈਸ, ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਸਜਾਵਟ ਹੋ ਰਹੀ ਹੈ, ਦੀਪਮਾਲਾ ਲੱਗ ਰਹੀ ਹੈਗੀ। ਤੇ ਹੁਣ ਜਾਂਦਾ ਜਾਂਦਾ ਮੈਂ ਮੈਂ ਇੱਧਰ ਹਾਜ਼ਰੀ ਭਰ ਕੇ ਫੇਰ ਲੰਘੂਗਾ। ਓਕੇ ਆ ਜੀ ਕੰਮ ਪੂਰਾ। ਕੱਲ ਜਿਹੜਾ ਤੁਸੀਂ ਆਹ ਫਰਸ਼ ਬਾਰੇ ਪੁੱਛਦੇ ਸੀ, ਇਹ ਫਰਸ਼ ਸਾਡੇ ਤੇ ਗਵਾਂਢ 'ਚ ਹੀ ਮਿਸਤਰੀ ਆਉਣੇ ਲਾਇਆ ਜੀ। ਇਹ ਜੇ ਲਵਾਉਣਾ ਹੋਇਆ ਆਪਾਂ ਤੁਹਾਨੂੰ ਉਹਦਾ ਨੰਬਰ ਦੇ ਦਾਂਗੇ।
ਕੀ ਹੋ ਗਿਆ ਬੀਬੀ? ਵਧਾਈ ਲੈਣ ਆਇਆ ਹੈ ਨਾ?
ਪਹਿਲਾਂ ਤੜਕੇ ਆ ਕੇ ਸੌ ਰੁਪਇਆ ਉਹ ਲੈਤਾ, ਦਸ ਪੰਜ ਨਹੀਂ ਲੈਂਦੇ।
ਹੋਰ ਹੁਣ ਤਾਂ ਫਿਰ ਭਾਬੀ ਆਊਗੀ।
ਹੋਰ।
ਬਾਕੀ ਕਿਵੇਂ ਆ? ਨਾ ਸੰਗਦੀ ਨਾ, ਕਹਿੰਦੀ ਮੈਂ ਤੇਰੇ ਨਾਲ ਵੀਡੀਓ ਬਣਾਉਂਗੀ। ਹੂੰ? ਨਾ ਤੂੰ ਕਹਿੰਦੀ ਮੈਂ ਤੇਰੇ ਨਾਲ ਵੀਡੀਓ ਬਣਾਉਂਗੀ।
ਇਹ ਕਹਿੰਦਾ ਚਾਕੂ ਮਾਰ
ਕਿਵੇਂ ਪੀਰਾ ਠੀਕ ਆ ਹੁਣ?
ਇਹ ਵਿੱਚ ਮੈਂ ਬਣਾਉਣਾ।
ਜੀ। ਵਿਆਹ 'ਚ ਤਿਆਰੀਆਂ ਨੇ ਕੰਤੇ ਰੱਖੇ ਮੈਂ ਗੱਲ ਮਿੰਟੂ ਕਿਵੇਂ ਠੀਕ ਹੈ ਤੂੰ ਨਾ ਕੰਤੇ ਓਏ ਗੇਬੂ ਗੇਬੂ ਦੀ ਵੀਡੀਓ ਪਾਉਣੀ ਹਜੇ ਇੱਕ, ਕਹਿ ਕੇ ਵਗ ਗਿਆ, ਮੁੜ ਕੇ ਆਇਆ ਨਹੀਂ। ਤੇ ਹਾਂਜੀ ਦੇਖੋ ਸਜਾਵਟਾਂ ਫੁੱਲ ਹੋ ਚੁੱਕੀਆਂ ਨੇ ਸਾਡੇ ਭਾਈ ਦੇ ਵਿਆਹ 'ਚ। ਤੇ ਆਉਂਦੇ ਨੇ ਗਿਆਨੀ ਜੀ, ਗਿਆਨੀ ਜੀ ਆਉਂਦੇ ਨੇ ਪੂਰੇ ਲੈ ਟੈਨਸ਼ਨ 'ਚ ਰਹਿਣਾ ਹਜੇ ਤਾਂ, ਇਹ ਖੁਸ਼ ਖਾਸ ਹੋਇਆ ਜਦੋਂ ਫੇਰ ਪਤਾ ਲੱਗੂ। ਜਮਾ ਓਕੇ ਆ ਕੰਮ ਲੈ ਜਮਾ। ਕਿਵੇਂ ਸ਼ਾਂਤੀ ਹੈ? ਠੀਕ ਹੈ ਮਨ?
ਹਾਂਜੀ, ਚੜ੍ਹਦੀ ਕਲਾ।
ਠੀਕ ਹੈ ਜਮਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਜੀ, ਵਧੀਆ ਵਧੀਆ ਜੀ।
ਜਮਾ ਓਕੇ ਦੀ ਰਿਪੋਰਟ ਜੀ ਜਮਾ। ਹੋਰ ਮੈਂਬਰ ਸਾਹਿਬ ਜੀ ਠੀਕ ਹੋ? ਚੜ੍ਹਦੀ ਕਲਾ ਜੀ, ਧੰਨਵਾਦ ਜੀ ਮਹਾਰਾਜ ਜੀ।
ਇੱਧਰ ਬਣਾਈਏ ਮੈਂ ਵਿਆਹ ਦੀ। ਠੀਕ ਹੈ। ਲਓ ਜੀ ਮੁੰਡੇ ਦੇ ਵਿਆਹ ਦਾ ਸਮਾਨ ਤਿਆਰ ਹੋ ਰਿਹਾ ਤੇ ਤਿਆਰੀਆਂ ਵੀ ਆਪ ਹੀ ਕਰੀ ਰਿਹਾ, ਚਾਅ ਵਾਲਾ ਮੁੰਡੇ ਨੂੰ ਵਿਆਹ ਦਾ, ਵਾਲੀਆਂ ਤਿਆਰੀਆਂ ਕਰੀ ਜਾਂਦਾ ਆਪ ਹੀ। ਤੇ ਇੱਧਰ ਸਾਡੇ ਬਜ਼ੁਰਗ ਵੱਡੇ ਜਿਨ੍ਹਾਂ ਨਾਲ ਆਪਾਂ ਕਹਿੰਦੇ ਵੀ ਆਸ਼ੀਰਵਾਦ ਤਾਏ ਚਾਚਿਆਂ ਨਾਲ ਨਾ, ਤੇ ਬਈ ਇਹਨਾਂ ਸਿਰ ਤੇ ਹੀ ਹੁੰਦਾ, ਮਤਲਬ ਕਿ ਤਾਏ ਚਾਚਾ ਸਿਰ ਤੇ ਹੀ, ਮਤਲਬ ਭਾਈਆਂ ਦਾ ਵੱਡਾ ਆਪਦੇ ਵੱਡੇ ਭਾਈਆਂ ਨਾਲ ਨਾ ਪਿਓ ਵਰਗੇ ਹੁੰਦੇ ਨੇ। ਗਾਹਾਂ ਇਹਨਾਂ ਨੇ ਭਤੀਜੇ ਦਾ ਵਿਆਹ ਤੇ ਪੂਰੇ ਖੁਸ਼ ਨੇ ਅੱਜ। ਠੀਕ ਹੋ ਜੀ? ਚੜ੍ਹਦੀ ਕਲਾ ਚ? ਠੀਕ ਆ ਜੀ, ਠੀਕ ਹੈ, ਠੀਕ। ਤੇ ਇੱਧਰ ਮਾਈਆਂ ਲੱਡੂ ਵੱਟ ਰਹੀਆਂ ਨੇ ਤੇ ਮਦਾਨਾ ਨਿਕਲ ਰਿਹਾ, ਮਦਾਨਾ ਬਾਈ। ਠੀਕ ਹੈ।
ਤੇ ਇੱਧਰ ਭਾਬੀਆਂ, ਭੈਣਾਂ, ਮਾਸੀਆਂ ਵੱਟ ਰਹੀਆਂ ਨੇ ਲੱਡੂ। ਤੇ ਇੱਧਰ ਬੀਬੀ ਤੇ ਭਾਬੀ ਵਾ- ਗੀਤ ਅੰਬੋ ਗਾ ਰਹੀਆਂ ਨੇ ਗੀਤ। ਬਣਾਉਣਾ ਬਣਾਉਣਾ ਇੱਧਰ। ਤੇ ਇੱਧਰ ਤੁਹਾਨੂੰ ਦੱਸਿਆ ਹੀ, ਭੈਣਾਂ, ਭਾਬੀਆਂ, ਮਾਸੀਆਂ, ਤਾਈਆਂ, ਚਾਚੀਆਂ ਵੱਟ ਰਹੀਆਂ ਨੇ ਲੱਡੂ। ਤੇ ਹਾਂਜੀ, ਇੱਧਰ ਬੈਠੀਆਂ ਨੇ ਮਾਈਆਂ, ਖੜ ਜਾ, ਇੱਧਰ ਬਣਾ ਲਈ ਤਾਈ ਉਰੀਆਂ ਦੀ। ਇੱਧਰ ਤਾਈ ਉਰੀਆਂ ਬੈਠੀਆਂ ਨੇ। ਲਓ ਜੀ, ਹਾਂ ਠੀਕ ਹੈ। ਮੈਂ ਜਾ ਮਧੂ ਉੱਥੇ, ਇੱਥੇ ਬਹਿ ਜਾ। ਆਪਾਂ ਵਿਆਹ ਵਾਲੀ ਮੂਵੀ ਨਾਲ ਪਹਿਲਾਂ ਮੂਵੀ ਸਾਰੇ ਦਿਖਾ ਦਾਂਗੇ ਸਾਰੀ ਦੁਨੀਆ ਨੂੰ। ਹਾਂ ਠੀਕ ਹੈ, ਬਹੁਤ ਸੋਹਣਾ ਜੀ, ਵਧੀਆ।